Crassula ovata ਨੂੰ ਜ਼ੈਡ ਪਲਾਂਟ, ਲੱਕੀ ਪਲਾਂਟ ਅਤੇ ਮਨੀ ਪਲਾਂਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਇੱਕ ਸੈਕੂਲੈਂਟ ਰਸਦਾਰ ਪਲਾਂਟ ਹੈ, ਜਿਸ ਨੂੰ ਛੋਟੇ-ਛੋਟੇ ਗੁਲਾਬੀ ਫੁੱਲ ਲੱਗਦੇ ਹਨ। ਸਾਊਥ ਅਫਰੀਕਾ ਦਾ ਇਹ ਪਲਾਂਟ ਹੁਣ ਪੂਰੀ ਦੁਨੀਆ ਵਿੱਚ ਘਰਾਂ ਦੀ ਸਜਾਵਟ ਲਈ ਵਰਤਿਆ ਜਾਂਦਾ ਹੈ। ਇਸ ਦਾ ਮੋਟਾ ਤਣਾ, ਮੋਟੀਆਂ ਪੱਤੀਆਂ ਬਹੁਤ ਸੁੰਦਰ ਲੱਗਦੀਆਂ ਹਨ। ਗਰਮੀਆਂ ਵਿੱਚ ਵੀ ਇਸ ਨੂੰ ਘੱਟ ਪਾਣੀ ਦੀ ਲੋੜ ਹੁੰਦੀ ਹੈ। ਇਸ ਨੂੰ ਦਿਨ ਵਿੱਚ ਛੇ ਘੰਟੇ ਧੁੱਪ ਮਿਲਣੀ ਚਾਹੀਦੀ ਹੈ। ਇਸ ਦੀਆਂ ਟਹਿਣੀਆਂ ਕੱਟ ਕੇ ਦੂਜੇ ਗਮਲਿਆਂ ਵਿੱਚ ਲਗਾਉਣ 'ਤੇ ਛੇਤੀ ਉੱਗ ਆਉਂਦੀਆਂ ਹਨ। ਕੁਝ ਲੋਕ ਇਹ ਪੌਦਾ ਸਜਾਵਟ ਲਈ ਲਗਾਉਂਦੇ ਹਨ, ਪਰ ਕੁਝ ਲੋਕ ਇਸ ਨੂੰ ਵਾਸਤੂ ਲਈ ਲਗਾਉਂਦੇ ਹਨ, ਕਿਉਂਕਿ ਵਾਸਤੂ ਸ਼ਾਸਤਰ ਵਿੱਚ ਕਈ ਪੌਦਿਆਂ ਦਾ ਜ਼ਿਕਰ ਹੈ, ਜਿਨ੍ਹਾਂ ਨੂੰ ਲਗਾਉਣ ਨਾਲ ਨਾ ਸਿਰਫ ਵਾਸਤੂ ਦੋਸ਼ ਖਤਮ ਹੁੰਦੇ ਹਨ, ਬਲਕਿ ਧਨ ਸੰਬੰਧੀ ਪਰੇਸ਼ਾਨੀ ਦਾ ਵੀ ਹੱਲ ਹੁੰਦਾ ਹੈ। ਘਰ ਵਿੱਚ ਇਸ ਚਮਤਕਾਰੀ ਪੌਦੇ ਜ਼ੈਡ ਪਲਾਂਟ ਨੂੰ ਹਮੇਸ਼ਾ ਲਈ ਖੁੱਲ੍ਹੀ ਥਾਂ 'ਤੇ ਰੱਖਿਆ ਜਾਣਾ ਚਾਹੀਦਾ ਹੈ। ਇਸ ਨੂੰ ਕਮਰਿਆਂ ਅੰਦਰ ਨਹੀਂ ਰੱਖਣਾ ਚਾਹੀਦਾ। ਘਰ ਵਿੱਚ ਇਸ ਨੂੰ ਦੱਖਣ ਦਿਸ਼ਾ ਵਿੱਚ ਲਗਾਉਣਾ ਚਾਹੀਦਾ ਹੈ, ਜਿਸ ਨਾਲ ਧਨ ਆਕਰਸ਼ਿਤ ਹੁੰਦਾ ਹੈ। ਇਹ ਪੌਦਾ ਘਰ ਦੀ ਹਵਾ ਨੂੰ ਸ਼ੁੱਧ ਵੀ ਕਰਦਾ ਹੈ, ਰਾਤ ਨੂੰ ਕਾਰਬਨ ਡਾਈਆਕਸਾਈਡ ਨੂੰ ਅਬਜ਼ੌਰਬ ਕਰਦਾ ਹੈ। ਸੋ ਸਾਨੂੰ ਕ੍ਰੈਸੁਲਾ ਦਾ ਇਹ ਪੌਦਾ ਘਰ ਵਿੱਚ ਜ਼ਰੂਰ ਲਗਾਉਣਾ ਚਾਹੀਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਇਹ ਨੈਗੇਟਿਵ ਊਰਜਾ ਦੂਰ ਕਰਦਾ ਹੈ ਅਤੇ ਘਰ ਵਿੱਚ ਸ਼ਾਂਤੀ ਲਿਆਉਂਦਾ ਹੈ ਅਤੇ ਦੌਲਤ ਆਉਂਦੀ ਹੈ। Thank you for watching my video.